ਇੰਨੇ ਕੁ ਆਪਣੇ ਆਪ ਵਿੱਚ ਨੀਵੇਂ ਹੋ ਗਏ ਵੀ ਸਾਡਾ ਜਿਹੜਾ ਮਨ ਹੈ ਨਾ, ਉਹਨੂੰ ਜਦੋਂ ਅਸੀਂ ਚੰਗੀ ਦਿੱਖ ਦਿੰਦੇ ਹਾਂ ਨਾ ਵੀ ਤੂੰ ਆਹ ਚੰਗਾ ਰਸਤਾ ਲੱਭਣਾ, ਵੀ ਇਸ ਰਸਤੇ ਤੁਰਨਾ ਹੈ, ਤੇ ਉਹ ਮਨ ਉਸ ਰਸਤੇ, ਚੰਗੇ ਰਸਤੇ ਤੇ ਤੁਰਨ ਵਿੱਚ ਆਪਣੇ ਆਪ ਦੀ ਹਾਨੀ ਸਮਝਦਾ ਹੈ, ਆਪਣੇ ਆਪ ਵਿੱਚ ਹਾਨੀ ਮੰਨਦਾ। ਜੇ ਬੁਰਾ ਰਸਤਾ ਹੋਵੇ ਤੇ ਮਨ ਆਪਣੇ ਆਪ ਵਿੱਚ ਕਾਇਮ ਹੋ ਜਾਂਦਾ ਹੈ, ਆਪਣੇ ਆਪ ਵਿੱਚ ਚੰਗਾ ਸਮਝਦਾ ਵੀ ਮੈਂ ਵਧੀਆ ਕਰ ਰਿਹਾ। ਇਸੇ ਮਨ ਨੂੰ ਟਿਕਾਣੇ ਲਾਇਆ ਗੁਰੂ ਨੇ, ਇਸੇ ਮਨ ਨੂੰ। ਤੇ ਜੇ ਸਾਡਾ ਮਨ ਹੀ ਨਹੀਂ ਵਧੀਆ, ਹੁਣ ਸਾਡਾ ਮਨ ਝੂਠ ਖਾਂਦਾ ਹੈ, ਝੂਠ ਖਾਂਦਾ ਹੈ, ਚੁਗਲੀ, ਨਿੰਦਿਆ, ਸਾਰਾ ਦਿਨ ਮਨ ਖੁਸ਼ ਰਹਿੰਦਾ ਹੈ। ਤੇ ਜੇ ਮਨ ਨੂੰ ਅਸੀਂ ਬਾਣੀ ਪੜ੍ਹਾਈਏ ਵੀ ਗੁਰੂ ਦਾ ਬਚਨ ਸੁਣ, ਤੇ ਮਨ ਸੁਸਤੀ ਪਾਉਂਦਾ ਹੈ, ਬੁਰੇ ਕੰਮ ਕੋ ਲੋਆ ਨਾਮੇ ਕੀ ਵੇਲੇ ਪੈ ਪੈ ਸੋਆ। ਇਹ ਮਨ ਨੂੰ ਜਦੋਂ ਅਸੀਂ ਸੱਚਾ ਦਿੰਦੇ ਹਾਂ ਤੇ ਮਨ ਕੀ ਸੋਚਦਾ ਹੈ ਵੀ ਲੈ ਮੈਨੂੰ ਆਹ ਆਹ ਮੱਤ ਦਿੱਤੀ ਜਾ ਰਹੀ ਹੈ। ਵੀ ਜੇ ਚੰਗੀ ਗੱਲ, ਚੰਗੀ ਗੱਲ ਨੂੰ ਸੁਣਨ ਲਈ ਮਨ ਤਿਆਰ ਨਹੀਂ, ਤੇ ਜੇ ਉਹ ਚੰਗੀ ਗੱਲ ਨੂੰ ਮਨ ਨਹੀਂ ਸੁਣਦਾ ਨਾ, ਤੇ ਸਮਝ ਲਓ ਅਸੀਂ ਉਸ ਚੰਗੀ ਸੋਚ ਵਾਲੇ ਸੰਤ ਦੀ, ਚੰਗੀ ਸੋਚ ਵਾਲੇ ਨੂੰ ਸੰਤ ਕਿਹਾ, ਬਾਣੇ ਨੂੰ ਸੰਤ ਨਹੀਂ ਕਿਹਾ ਗੁਰੂ ਨੇ। ਜਿਵੇਂ ਮੈਂ ਇੱਕ ਦਿਨ ਗੱਲ ਕੀਤੀ ਸੀ ਨਾ ਵੀ ਅਸੀਂ ਸਰੀਰ ਤੇ ਪੰਜ ਕਕਾਰ ਪਹਿਨਦੇ ਹਾਂ, ਸਰੀਰ ਤੇ ਅਸੀਂ ਪੰਜ ਕਕਾਰ ਪਾਉਣੇ ਆ ਨਾ, ਤੇ ਉਹ ਪੰਜ ਕਕਾਰ ਸਾਡੇ ਇੱਥੇ ਹੀ ਸੜ ਗਲ ਜਾਂਦੇ ਆ ਸਿਵੇ ਵਿੱਚ ਹੀ। ਕੇਸ ਵੀ ਸੜਦੇ ਐ, ਕਿਰਪਾਨ ਵੀ ਸੜਦੀ ਐ, ਕਛਹਿਰਾ ਵੀ ਸੜਦਾ ਹੈ, ਸਿਵੇ ਵਿੱਚੋਂ ਸਾਡਾ ਕੜਾ ਵੀ ਲੱਭ ਜਾਂਦਾ ਹੈ, ਲੱਕੜ ਦਾ ਕੰਘਾ ਵੀ ਸੜ ਜਾਂਦਾ ਹੈ, ਸਾਰਾ ਕੁਝ ਇੱਥੇ ਸਿਵੇ ਵਿੱਚ ਹੀ ਸੜਦਾ ਹੈ, ਮੱਚ ਜਾਂਦਾ ਇੱਕ ਵਿੱਚ। ਕੀ ਸਾਡੇ ਉਹ ਨਾਲ ਜਾਂਦਾ? ਨਹੀਂ ਜਾਂਦਾ। ਪਰ ਸਾਡੇ ਨਾਲ ਕੀ ਜਾਂਦਾ ਹੈ? ਉਹ ਕਕਾਰ ਦੀ ਸੋਚ, ਉਹ ਨਿਜ਼ਮ, ਉਹ ਬੰਦਸ਼ ਜਿਹੜੀ ਇਹਨਾਂ ਕਕਾਰਾਂ ਵਿੱਚ ਗੁਰੂ ਨੇ ਫਿੱਟ ਕਰਕੇ ਦਿੱਤੀ, ਉਹ ਬੰਦਸ਼ ਸਾਡੇ ਨਾਲ ਜਾਂਦੀ ਹੈ। ਤੇ ਜੇ ਇਹਨਾਂ ਇਹਨਾਂ ਕਕਾਰਾਂ ਵਿੱਚ ਅਸੀਂ ਨਹੀਂ ਬੱਝੇ, ਇਹਨਾਂ ਦੀ ਬੰਦਸ਼, ਇਹਨਾਂ ਦੇ ਨਿਯਮ ਸਾਡੇ ਮਨ ਹਿਰਦੇ ਵਿੱਚ ਨਹੀਂ ਫਿੱਟ ਹੋਏ, ਫਿਰ ਸਮਝੋ ਭੇਖ ਦਿਖਾਏ ਜਗਤ ਕੋ ਲੋਗਨ ਕੋ ਵਸ ਕੀਨ ਅਸੀਂ ਭੇਖੀਆਂ। ਇਹਦਾ ਮਤਲਬ ਅਸੀਂ ਭੇਖ ਕੀਤਾ ਹੋਇਆ ਹੈ। ਜੇ ਇਹ ਇਹ ਪੰਜ ਆਪਾਂ ਕਿਸੇ ਦੀ ਗੱਲ ਨਹੀਂ ਕਰਦੇ, ਆਪਾਂ ਆਪਣੀ ਗੱਲ ਕਰਦੇ ਹਾਂ, ਕਿਉਂਕਿ ਗੁਰੂ ਦੀ ਬਾਣੀ ਸਾਨੂੰ ਕੀ ਸਮਝਾਉਂਦੀ ਹੈ? ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖਣਾ ਲੇਖ, ਆਪਨੜੈ ਗਰੀਬਾਨ ਮੈਂ ਸਿਰ ਨੀਵਾਂ ਕਰ ਦੇਖ। ਗੁਰੂ ਸਾਹਿਬ ਨੇ ਹੀ ਕਿਹਾ ਨਾ ਵੀ ਜੇ ਚੰਗਾ ਵੇਖਣਾ ਹੈ ਦੂਜੇ ਵਿੱਚ ਵੇਖੀਂ, ਜੇ ਬੁਰਾ ਵੇਖਣਾ ਆਪਣੇ ਵਿੱਚ ਵੇਖੀਂ। ਵੀ ਜੇ ਅਕਲ ਵਾਲਾ ਤੂੰ ਤੇ ਆਪਣੇ ਆਪਣੇ ਲੇਖਾਂ ਨੂੰ ਵੇਖ, ਬੁੱਕਲ ਆਪਣੀ ਬੁੱਕਲ ਵਿੱਚ ਝਾਤੀ ਮਾਰ।